ਹਾਂਜੀ, ਸਾਡੇ ਨਾਲ ਮੌਜੂਦ ਹਨ ਪਾਸਟਰ ਦਾਊਦ ਜੀ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅ, ਅ, ਦਾਊਦ ਜੀ, ਇਹ ਦੱਸਿਓ ਕਿ ਅੱਜ ਦੀ ਜਿਹੜੀ ਸ਼ੋਭਾ ਯਾਤਰਾ ਇਹ ਈਸਾਈ ਭਾਈਚਾਰੇ ਵੱਲੋਂ ਕੱਢੀ ਜਾ ਰਹੀ ਹੈ, ਇਹ ਕਿਸ ਸੰਬੰਧ ਵਿੱਚ ਕੱਢੀ ਹੈ?
ਸਭ ਨੂੰ ਜੈ ਮਸੀਹ ਜੀ। ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਆਪ ਸਭ ਨੂੰ ਬਹੁਤ-ਬਹੁਤ ਵਧਾਈਆਂ, ਮੁਬਾਰਕਾਂ ਹੋਣ। ਮੈਂ ਆਪ ਸਭ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਬਲੈਸ ਕਰਦਾ ਹਾਂ, ਆਸ਼ੀਸ਼ ਦਿੰਦਾ ਹਾਂ ਔਰ ਮੈਂ ਸਭ ਨੂੰ ਦੱਸਣਾ ਚਾਹੁੰਦਾ ਹਾਂ ਕਿ ਅੱਜ ਕ੍ਰਿਸਮਸ ਦੇ ਸਬੰਧ ਵਿੱਚ ਇੱਕ ਬਹੁਤ ਹੀ ਵੱਡੀ ਸ਼ੋਭਾ ਯਾਤਰਾ ਮਖੂ ਦੇ ਕਲੀਸਿਆਵਾਂ ਵੱਲੋਂ, ਸੇਵਕਾਂ ਵੱਲੋਂ ਔਰ ਸਾਰੇ ਭਾਈਚਾਰੇ ਵੱਲੋਂ ਇਹਦਾ ਅਰੇਂਜ ਕੀਤਾ ਗਿਆ ਹੈ। ਅ, ਸ਼ੋਭਾ ਯਾਤਰਾ ਦਾ ਜਿਹੜਾ ਮੇਨ ਮਕਸਦ ਹੈ, ਉਹ ਇਹ ਹੈ ਯਿਸੂ ਮਸੀਹ ਦਾ ਪ੍ਰਚਾਰ, ਪ੍ਰਭੂ ਯਿਸੂ ਮਸੀਹ ਦੇ ਜੀਵਨ ਦਾ ਪ੍ਰਚਾਰ ਔਰ ਪ੍ਰਭੂ ਯਿਸੂ ਮਸੀਹ ਦੀ ਸ਼ਖਸੀਅਤ ਦਾ ਪ੍ਰਚਾਰ ਅਸੀਂ ਲੋਕਾਂ ਤੱਕ ਲੈ ਕੇ ਜਾਈਏ ਔਰ ਅਸੀਂ ਸਭ ਭੈਣਾਂ ਨੂੰ, ਭਾਈਆਂ ਨੂੰ ਔਰ ਸਾਰਿਆਂ ਨੂੰ ਅ, ਇਹ ਇਸ ਗੱਲ ਦੀ ਵਧਾਈ ਦੇਣਾ ਚਾਹੁੰਦੇ ਹਾਂ ਔਰ ਅਸੀਂ ਸਭ ਨੂੰ ਪ੍ਰੇਮ ਦਾ ਸੰਦੇਸ਼ ਦਿੰਦੇ ਹਾਂ ਔਰ ਦੱਸਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਇਸ ਧਰਤੀ ਉੱਤੇ ਇਸ ਲਈ ਆਇਆ ਤਾਂ ਕਿ ਉਹ ਸਾਡੇ ਪਾਪਾਂ ਨੂੰ ਮਾਫ ਕਰੇ, ਸਾਨੂੰ ਨਜ਼ਾਤ ਦੇਵੇ, ਸਾਡੇ ਗੁਨਾਹਾਂ ਤੋਂ, ਬੁਰਿਆਂ ਕੰਮਾਂ ਤੋਂ ਸਾਨੂੰ ਛੁਡਾ ਕੇ ਪਰਮੇਸ਼ਵਰ ਦੇ ਰਾਜ ਵਿੱਚ ਸ਼ਾਮਿਲ ਕਰੇ। ਔਰ ਇਹੀ ਸੱਦਾ ਸਾਰਿਆਂ ਨੂੰ ਵੀ ਹੈ ਕਿ ਤੁਸੀਂ ਵੀ ਪ੍ਰੇਮ ਨਾਲ, ਭਾਈਚਾਰੇ ਨਾਲ ਮਿਲ ਕੇ ਵਸੋ ਔਰ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਜੈ ਮਸੀਹ।
ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਸੰਬੰਧੀ ਜੋ ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ ਮਖੂ ਵਿੱਚ ਵੀ ਕੱਢੀ ਜਾ ਰਹੀ ਹੈ। ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਪੂਰੀ ਦੁਨੀਆ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਇਹਦੀਆਂ ਤਿਆਰੀਆਂ ਸਾਡੇ ਮਖੂ ਦੇ ਵਿੱਚ ਵੀ ਸ਼ੁਰੂ ਹੋ ਚੁੱਕੀਆਂ ਨੇ। ਇਸ ਤਿਆਰੀ ਸੰਬੰਧੀ ਅੱਜ ਇਹ ਸ਼ੋਭਾ ਯਾਤਰਾ ਜਿਹੜੀ ਹੈ ਇਹ ਕੱਢੀ ਜਾ ਰਹੀ ਹੈ ਔਰ ਬੜੀ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈਣ ਲਈ ਆਈਆਂ ਹੋਈਆਂ ਨੇ। ਵੱਡੀ ਗਿਣਤੀ ਦੇ ਵਿੱਚ ਸਾਰੇ ਭਾਈਚਾਰੇ ਦੇ ਲੋਕ ਇਸ ਸ਼ੋਭਾ ਯਾਤਰਾ ਵਿੱਚ ਹਿੱਸਾ ਲੈਣਗੇ।
ਅੱਛਾ, ਕੀ ਮਕਸਦ ਕੀ ਹੈ ਜੀ ਸ਼ੋਭਾ ਯਾਤਰਾ ਕੱਢਣ ਦਾ?
ਸ਼ੋਭਾ ਯਾਤਰਾ ਬਸ ਇੱਕ ਕ੍ਰਿਸਮਸ ਦਾ ਦਿਹਾੜਾ ਮਨਾਉਣ ਵਾਸਤੇ, ਇੱਕ ਤਿਆਰੀਆਂ ਦੇ ਸੰਬੰਧੀ ਸਮਝ ਲਓ ਵੀ ਲੋਕਾਂ ਨੂੰ ਜਾਗਰੂਕ ਕਰਨਾ ਕਿ ਯਿਸੂ ਮਸੀਹ ਦਾ ਜਨਮ ਦਿਨ ਜਿਹੜਾ ਹੈ ਪੂਰੀ ਦੁਨੀਆ 'ਚ ਮਨਾਇਆ ਜਾਂਦਾ ਹੈ ਔਰ ਇਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕ੍ਰਿਸਮਸ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤਾਂ ਜੋ ਸਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਆਉਣ ਵਾਲੇ ਪੱਚੀ ਦਸੰਬਰ ਨੂੰ ਯਿਸੂ ਮਸੀਹ ਜੀ ਦਾ ਜਨਮ ਦਿਨ ਪੂਰੇ ਸ਼ਰਧਾ ਤੇ ਉਲਾਸ ਨਾਲ ਮਨਾਇਆ ਜਾਵੇ।
ਮੈਂ ਸਰਵਣ ਮਸੀਹ ਸੰਮਾ, ਸਾਬਕਾ ਪ੍ਰਧਾਨ ਨਗਰ ਪੰਚਾਇਤ ਮੱਖੂ। ਮੈਂ ਅੱਜ ਜਿਹੜੇ ਸਾਡਾ ਮਸੀਹ ਭਾਈਚਾਰਾ ਸ਼ੋਭਾ ਯਾਤਰਾ ਕੱਢਣ ਜਾ ਰਿਹਾ, ਮੈਂ ਉਸ ਸ਼ੋਭਾ ਯਾਤਰਾ ਤੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੀ ਦੁਨੀਆ ਨੂੰ ਤੇ ਖਾਸ ਕਰਕੇ ਜਿਹੜੇ ਅੱਜ ਪੰਜਾਬ ਵਿੱਚ ਮਸੀਹ ਯਿਸੂ ਮਸੀਹ ਦਾ ਜਨਮ ਦਿਨ ਮਨਾਉਣ ਵਿੱਚ ਬੜੀ ਤਨਦੇਹੀ ਨਾਲ, ਬੜੇ ਸ਼ੌਂਕ ਨਾਲ ਅੱਜ ਪ੍ਰਭੂ ਯਿਸੂ ਮਸੀਹ ਦਾ ਦਿਨ ਮਨਾ ਰਹੇ ਹਨ, ਮੈਂ ਉਹਨਾਂ ਪਰਿਵਾਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਪ੍ਰਭੂ ਯਿਸੂ ਮਸੀਹ ਅੱਗੇ ਬੇਨਤੀ ਕਰਦਾ ਹਾਂ ਕਿ ਸਾਰੀ ਦੁਨੀਆ ਤੇ ਇਸੇ ਤਰ੍ਹਾਂ ਆਉਣ ਵਾਲੇ ਸਾਲ 'ਚ ਵੀ ਪ੍ਰਭੂ ਪ੍ਰਭੂ ਯਿਸੂ ਮਸੀਹ ਸਾਰੀ ਦੁਨੀਆ ਨੂੰ ਆਪਣੀਆਂ ਖੁਸ਼ੀਆਂ ਬਖਸ਼ੇ। ਧੰਨਵਾਦ ਜੀ।
ਹਾਂਜੀ।
मेरा नाम पास्टर अजय कुमार है अ, मक्खू से और मैं अ, इस शोभा यात्रा और क्रिसमस के उपलक्ष्य में आप सबको जय मसीह की कहता हूँ। मैं विशेष करके बताना चाहता हूँ कि ये शोभा यात्रा और इस क्रिसमस को हम क्यों सेलिब्रेट कर रहे हैं, क्यों मना रहे हैं सारे संगत के साथ, क्योंकि आज से लगभग दो हज़ार साल पहले परमपिता परमेश्वर मनुष्य के रूप में इस दुनिया में आया और उस दुनिया में आने का मकसद था मनुष्य जाति को बचाने के लिए, मनुष्य जाति को उनके पाप से छुड़ाने के लिए, अधर्म से छुड़ाने के लिए प्रभु यीशु मसीह मानव बन के दुनिया में आया, नम्र होकर, दीन होकर। और उसी दिन को याद करके हम लोग जो है ये खुशियां मना रहे हैं और एक शुभ समाचार लोगों के बीच में बांट रहे हैं कि जो कोई भी उस प्रभु यीशु मसीह के ऊपर विश्वास करेगा, वो बचाया जाएगा। उसके वाणी में लिखा है, परमेश्वर ने जगत से ऐसा प्रेम किया कि उसने अपना इकलौता पुत्र को भेज दिया, ताकि जो कोई उस पर विश्वास करे वह नाश ना हो बल्कि अनंत जीवन पाए। मेरे प्यारे, मक्खू शहर के सारे पास्टर, सारे संगत, मसीह कलीसिया, ये सब मिल करके इस खुशी को सेलिब्रेट कर रहे हैं और पूरे शहर के लिए सुख शांति के लिए हम प्रार्थना आराधना कर रहे हैं कि जिस प्रकार हमने उस परमेश्वर को जाना है, प्रभु ने अपने आप को हमारे बीच में प्रकट किया है, वैसे ही हम दूसरों को भी उसके प्रकटीकरण के बारे में बता सके, ताकि लोग जो है बचाए जाएं, कोई भी नाश ना हो और परमेश्वर के राज्य में प्रवेश करें। तो इस क्रिसमस मैं यही शांति का संदेश जो है सब लोगों को देना चाहता हूं। आपस में प्रेम रखें, शांति के साथ अपना जीवन को व्यतीत करें और परमेश्वर आप सबको अपने राज्य में आनंदित रखें। सबको जय मसीह की।
ਮੈਂ ਪਾਸਟਰ ਰਜੇਸ਼ ਮਸੀਹ ਮੱਖੂ ਤੋਂ ਸਾਰੇ ਮੱਖੂ ਦੇ ਇਲਾਕਾ ਨਿਵਾਸੀਆਂ ਨੂੰ ਅ, ਵੱਡੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਇਹ ਪ੍ਰੇਮ ਦਾ ਸੰਦੇਸ਼ ਜਿਹੜਾ ਪ੍ਰਭੂ ਯਿਸੂ ਮਸੀਹ ਨੇ ਇਸ ਦੁਨੀਆ ਦੇ ਵਿੱਚ ਪਿਆਰ ਕੀਤਾ ਉਹਨੇ ਸਾਰੇ ਸੰਸਾਰ ਦੇ ਨਾਲ ਤੇ ਇਸ ਦੁਨੀਆ ਦੇ ਵਿੱਚ ਆਏ, ਉਹਦੇ ਜਨਮ ਦਿਨ ਦੀ ਖੁਸ਼ੀ ਵਿੱਚ ਫਿਰ ਤੋਂ ਮੈਂ ਸਾਰੇ ਮੱਖੂ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੱਥੋਂ ਤੱਕ ਆਵਾਜ਼ ਜਾਂਦੀ ਹੈ, ਸਾਰੇ ਪੰਜਾਬ ਨਿਵਾਸੀਆਂ ਨੂੰ ਅਹ, ਵੱਡੇ ਦਿਨ ਦੀ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ। ਜੈ ਮਸੀਹ ਕੀ ਸਭ।